ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਸਤਲੁਜ ਔਰ ਬਿਆਸ ਦਰਿਆ, ਜਿਹੜਾ ਹਰੀਕੇ ਹੈਡ ਤੋਂ ਅੱਗੇ ਨੂੰ ਫਿਰੋਜ਼ਪੁਰ ਏਰੀਆ ਨੂੰ ਜਾਂਦਾ। ਕੋਟ ਬੁੱਢੇ ਦੀਆਂ ਜਿਹੜੀਆਂ ਜ਼ਮੀਨਾਂ ਸੁੱਕ ਚੁੱਕੀਆਂ ਸੀ, ਹੁਣ ਬੜੀ ਸਪੀਡ ਨਾਲ ਜਿਹੜਾ ਪਾਣੀ ਫੇਰ ਵਧਣਾ ਸ਼ੁਰੂ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਖੇਤਾਂ 'ਚ ਕਿੰਨੀ ਸਪੀਡ ਨਾਲ ਜਿਹੜਾ ਪਾਣੀ ਆ ਰਿਹਾ ਹੈ। ਇਹ ਕੋਟ ਬੁੱਢਾ ਜਿਹੜਾ ਪਿੰਡ ਹੈ, ਉੱਥੇ ਦੀਆਂ ਇਹ ਜ਼ਮੀਨਾਂ ਨੇ ਜਿੱਥੇ ਕਾਫੀ ਜ਼ਿਆਦਾ ਸਪੀਡ ਨਾਲ ਪਾਣੀ ਆ ਰਿਹਾ ਹੈ। ਇਹ ਹੋ ਰਿਹਾ ਬਾਰਿਸ਼ਾਂ ਦੇ ਕਾਰਨ, ਜਿਹੜਾ ਸਤਲੁਜ ਦਰਿਆ ਔਰ ਬਿਆਸ ਦਰਿਆ ਚੋਂ ਪਾਣੀ ਛੱਡਿਆ ਗਿਆ ਸੀ, ਉਹਦੇ ਕਰਕੇ ਪਾਣੀ ਜਿਹੜਾ ਵਧਣਾ ਸਟਾਰਟ ਹੋ ਗਿਆ ਹੁਣ। ਲੇਕਿਨ ਹੁਣ ਸਥਿਤੀ ਜਿਹੜੀ ਕੰਟਰੋਲ 'ਚ, ਪਰ ਜਿਹੜਾ ਇੰਨੀ ਸਪੀਡ ਨਾਲ ਪਾਣੀ ਵੱਧ ਰਿਹਾ ਹੈ, ਲੋਕਾਂ ਦੀ ਕਣਕ ਬੀਜਣੀ ਬਹੁਤ ਜ਼ਿਆਦਾ ਔਖੀ ਹੋ ਗਈ ਹੈ। ਜ਼ਮੀਨਾਂ ਵਾਹੁਣਯੋਗ ਹੋ ਗਈਆਂ ਸੀ, ਲੇਕਿਨ ਦੁਬਾਰਾ ਫੇਰ ਜਿਹੜਾ ਪਾਣੀ ਆਉਣ ਕਰਕੇ ਜਿਹੜੀ ਕਣਕ ਦੀ ਫਸਲ ਬੀਜਣ 'ਚ ਬਹੁਤ ਜ਼ਿਆਦਾ ਦਿੱਕਤ ਆਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ, ਔਰ ਜੇਕਰ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਓ।